ਇੱਕ ਅਭਿਆਸੀ ਨੂੰ ਮਤਲਬ ਕੀ ਕੀ ਪਰਹੇਜ਼ ਜਾਂ ਕਹਿ ਲਓ ਤ੍ਰੈ ਗੁਣ ਤੋਂ ਕਿਵੇਂ ਜੇ ਨਾਲ ਉਹਦੇ ਜਿਉ ਸਕਦਾ, ਕਿਵੇਂ ਜੇ ਭਗਤੀ ਕਰ ਸਕਦਾ?
ਦੇਖੋ, ਸਭ ਤੋਂ ਸੌਖਾ ਤਰੀਕਾ ਵੀ ਗੁਰਮੰਤਰ ਆਪ ਦੀ ਆਵਾਜ਼ ਨੂੰ ਸੁਣਨਾ, ਹਾਂਜੀ, ਔਰ ਗੁਰਬਾਣੀ ਗੁਰੂ ਨੂੰ ਵਿਚਾਰਨਾ ਅਤੇ ਗੁਰਸਿੱਖਾਂ ਸੰਤਾਂ ਸਾਧੂਆਂ ਦੇ ਜਿਹੜੇ ਪ੍ਰੈਕਟੀਕਲ ਕਰਦੇ ਉਹਨਾਂ ਨਾਲ ਮੇਲ ਰੱਖਣਾ, ਸਮੇਂ ਸਮੇਂ 'ਤੇ ਪੁੱਛਦੇ ਰਹਿਣਾ, ਆਪ ਵੀ ਗੁਰਬਾਣੀ ਪੜ੍ਹਨੀ ਆ ਤਾਂ ਕਿ ਸਾਨੂੰ ਕੋਈ ਮਿਸਗਾਈਡ ਨਾ ਕਰੇ। ਸਿਮਰਨ ਕਰਨਾ ਵੱਧੋ ਵੱਧ, ਤੁਰਦਿਆਂ ਫਿਰਦਿਆਂ ਵੀ, ਬੈਠਦਿਆਂ ਵੀ, ਆਵਾਜ਼ ਵਿੱਚ ਧਿਆਨ ਧਰ ਕੇ ਸਵਾਸ ਗਰਾਸ ਸਿਮਰਨ ਜਿਹੜਾ ਆਪਾਂ ਕਰਨਾ। ਔਰ ਪਰਹੇਜ਼ ਤਾਂ ਫਿਰ ਬਾਕੀ ਜਿਹੜਾ ਪਰ ਤਰੀ ਦਾ ਸੰਗ ਨਹੀਂ ਕਰਨਾ, ਨਸ਼ੇ ਵਾਲੇ ਪਾਸੇ ਨਹੀਂ ਜਾਣਾ, ਹਾਂਜੀ, ਪਰ ਰੂਪ ਨੂੰ ਦੇਖ ਕੇ, ਪਰ ਦੇ ਧਨ ਨੂੰ ਦੇਖ ਕੇ ਫੁਰਨੇ ਨਹੀਂ ਬਣਾਉਣੇ। ਸੋ ਇਸ ਤਰ੍ਹਾਂ ਪਰਹੇਜ਼ ਜਿਹੜੇ ਹੁੰਦੇ ਨੇ ਉਹ ਸਾਰੇ ਧਰਮ ਗ੍ਰੰਥਾਂ ਵਿੱਚ ਸਾਰੇ ਸੰਤ ਸਾਧੂ ਇੱਕੋ ਹੀ ਪਰਹੇਜ਼ ਦੱਸਦੇ ਆ। ਹਾਂਜੀ, ਸੋ ਇਹੀ ਆ ਜੀ।
ਇੱਕ ਆਖਰੀ ਸਵਾਲ, ਸਵਾਲ ਨਹੀਂ ਉਹ ਜਾਣਕਾਰੀ ਆ ਜਿਹੜੀ ਮੈਂ ਤੁਹਾਡੇ ਤੋਂ ਚਾਹੁੰਦਾ ਵੀ ਤੁਹਾਡਾ ਸਥਾਨ ਬਣ ਰਿਹਾ ਹੈਗਾ ਅਤੇ ਇਹ ਕਦੋਂ ਤੱਕ ਤਿਆਰ ਹੋ ਜੂ ਅਤੇ ਇਹਦਾ ਕੀ ਅੱਗੇ ਪ੍ਰੋਸੀਜਰ ਹੈਗਾ?
ਹਾਂਜੀ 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 ਹਾਂਜੀ। ਸਥਾਨ ਵੀ ਇਸੇ ਤਰ੍ਹਾਂ ਹੀ ਆ ਕਿ ਦੇਖੋ, ਜਦੋਂ ਆਪਾਂ ਕਹਿੰਦੇ ਜਿਸ ਨਾਮ ਹਿਰਦੈ ਸੋ ਵੱਡ ਪਰਵਾਰੀ, ਜਦੋਂ ਆਪਾਂ ਸ਼ਬਦ ਦਾ ਅਭਿਆਸ ਕਰਦੇ ਹਾਂ, ਦੂਜਿਆਂ ਨੂੰ ਕਰਾਉਂਦੇ ਹਾਂ ਨਾ, ਤਾਂ ਇੱਕ ਨੈਚੁਰਲ ਗੱਲ ਆ ਵੀ ਗੁਰਮੁਖਾਂ ਦਾ ਸੰਗਤ ਦਾ ਪਿਆਰ ਪੈਂਦਾ ਆਪਣੇ ਨਾਲ, ਠੀਕ ਹੈ ਕਿ ਨਹੀਂ?
ਹੂੰ ਹੂੰ
ਹੁਣ ਜਦੋਂ ਫਿਰ ਸੰਗਤ ਆਪਣੇ ਕੋਲ ਆਉਣ ਲੱਗ ਜਾਂਦੀ ਆ, ਕਿਉਂਕਿ ਆਪਣੇ ਕੋਲ ਨਹੀਂ ਉਹ ਆ ਰਹੀ, ਉਹ ਅਕਾਲ ਪੁਰਖ ਦੇ ਨਾਮ ਦੀ ਮਹਿਕ ਨੂੰ ਆਉਂਦੇ ਆ ਵੀ ਸਾਨੂੰ ਕੁਛ ਮਿਲੂਗਾ ਇੱਥੋਂ, ਵੀ ਇਹਨਾਂ ਤੋਂ ਪੁੱਛੀਏ, ਹੈ ਨਾ।
ਹੂੰ ਹੂੰ ਮਿਲੂਗਾ ਕੁਛ, ਹੂੰ
ਉਹ ਮੇਰੀ ਥੋੜ੍ਹਾ ਨਾ ਪੂਜਾ ਦੇ ਲਈ ਜੁੜਿਆ ਅਤੇ ਮੈਂ ਹੁੰਦਾ ਕੌਣ ਆਪਦੀ ਪੂਜਾ ਕਰਾਉਣ ਵਾਲਾ।
ਹੂੰ
ਤਾਂ ਫਿਰ ਜਿਵੇਂ ਗੁਰਮੁਖ ਪਹਿਲੋਂ ਛੋਟਾ ਸੀਗਾ ਸਥਾਨ, 200 ਕੁ ਗੁਰਮੁਖ ਆ ਜਾਂਦਾ ਸੀ। ਫਿਰ ਜਿਵੇਂ ਜਿਵੇਂ ਹੁਣ ਇਲਾਕਿਆਂ 'ਚ ਪ੍ਰਚਾਰ ਕਰੀਦਾ ਆ, ਅਭਿਆਸੀ ਗੁਰਮੁਖ ਬਹੁਤ ਬੈਠੇ ਆ ਤੜਫ ਵਾਲੇ, ਉਹਨਾਂ ਦਾ ਪਿਆਰ ਪੈਂਦਾ। ਫਿਰ ਇੱਕ ਮਜਬੂਰੀ ਜਿਹੀ ਬਣ ਗਈ ਸਾਨੂੰ ਕਿ ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਆਪਣੇ ਇੱਥੇ ਹਫ਼ਤੇ 10 ਦਿਨ ਦੇ ਕੈਂਪ ਹੁੰਦੇ ਆ, ਮਹੀਨਾ ਮਹੀਨਾ ਵੀ ਗੁਰਮੁਖ ਅਭਿਆਸ ਕਰਦੇ ਆ।
ਹੂੰ
ਤਾਂ ਉਹ ਫਿਰ ਪਿਛਲੇ 1.5 ਸਾਲ ਤੋਂ ਚੱਲਦਾ ਪਿਆ, ਕਿਉਂਕਿ ਪ੍ਰੋਜੈਕਟ ਵੱਡਾ ਸੀ, ਇੱਕ ਕਿੱਲੇ 'ਚ ਪੂਰਾ ਹੀ ਬਣਾ ਤਾ। ਹੁਣ ਰਹਿਣ ਦਾ ਵੀ ਪ੍ਰਬੰਧ ਕੀਤਾ ਆ, ਬਾਥਰੂਮ ਦੀ ਬੜੀ ਦਿੱਕਤ ਆਉਂਦੀ ਸੀਗੀ, ਸਾਰਾ ਗੁਰਮੁਖ ਸੇਵ ਸੰਗਤ ਨਾਲ ਚੱਲ ਰਿਹਾ।
ਜੀ
ਉਹ ਆਪਣਾ 7 ਜਨਵਰੀ ਤੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਸ਼ੁਰੂ ਹੋ ਜਾਣਾ।
ਜੀ।
ਫਿਰ ਇੱਥੇ ਗੁਰਮੁਖ 7 ਤੋਂ ਪਹਿਲੋਂ ਕੈਂਪ ਲੱਗਣਾ ਇੱਕ ਹਫ਼ਤਾ, ਜਿਹਦੇ ਵਿੱਚ ਦੋ ਦੋ ਘੰਟੇ ਦਾ ਅਭਿਆਸ ਹੁੰਦਾ, ਮਤਲਬ ਕਰੀਬਨ 10 ਕੁ ਘੰਟੇ ਸਿਮਰਨ ਹੁੰਦਾ, ਵਿੱਚੇ ਧਿਆਨ, ਵਿੱਚੇ ਗੁਰਮਤਿ ਦੀਆਂ ਵਿਚਾਰਾਂ, ਵਿੱਚੇ ਸਾਰਾ।
ਹੂੰ
ਫਿਰ ਜਿਹੜੇ ਗੁਰਮੁਖ ਰਹਿਣਾ ਚਾਹੁਣਗੇ ਉਹ ਅਵਸਥਾ ਦੇ ਮੁਤਾਬਕ ਜਿਹਨੇ ਮਹੀਨਾ ਰਹਿਣਾ, 2 ਮਹੀਨੇ, ਉਹ ਫਿਰ ਜਿਵੇਂ ਇੱਥੇ ਆਉਣਗੇ ਤਾਂ ਫਿਰ ਇੱਥੇ ਰੱਖ ਕੇ ਰਹਿ ਕੇ ਉਹ ਅਭਿਆਸ ਵੀ ਕਰ ਸਕਦੇ ਆ।
ਹੂੰ ਜੀ।
ਅਤੇ 7 ਜਨਵਰੀ ਤੋਂ ਆਪਣਾ ਸ਼ੁਰੂ ਹੋਏਗਾ ਜੀ।
ਉਹਦੇ ਲਈ ਕੁਛ ਨਾਮ ਲਿਖਾਉਣਾ ਪਊ ਜਾਂ ਕੁਛ ਕੀ ਕੀ ਕਰਨਾ?
ਹਾਂਜੀ, ਸੰਗਤ ਜਿਵੇਂ ਆ ਜਾਊਗੀ, ਤਾਂ ਕੈਂਪ ਵਿੱਚ ਤਾਂ ਜਿਹੜਾ ਸਿਮਰਨ ਦੇ ਕੈਂਪ ਹੁੰਦੇ ਨੇ ਹਫ਼ਤਾ, ਉਹ ਤਾਂ ਕੋਈ ਵੀ ਆ ਸਕਦਾ। ਜਿਹੜਾ ਰਹਿਣਾ ਹੋਏਗਾ ਉਹ ਆਪਾਂ ਦੇਖਾਂਗੇ ਫਿਰ ਅਵਸਥਾ ਦੇ ਮੁਤਾਬਕ ਹੀ ਜਿਹੜੇ, ਕਿਉਂਕਿ ਬਹੁਤਾ ਪ੍ਰਬੰਧ ਵੀ ਨਹੀਂ ਹੈਗਾ ਰਹਿਣ ਦਾ, ਕਿਉਂਕਿ ਥੋੜ੍ਹਾ ਜਿਹਾ ਜਿੰਨਾ ਕੁ ਇਹ ਆ ਕਿ ਹੋਇਆ ਸਾਡੇ ਤੋਂ ਉਨਾ ਕੀ ਹੈਗਾ ਕਰਨਾ ਆਪਾਂ ਮਤਲਬ।
ਹੂੰ
ਬਾਕੀ ਪ੍ਰਚਾਰ ਆਪਣਾ 2017 ਤੋਂ ਚੱਲਦਾ ਪਿਆ ਲਗਾਤਾਰ, ਅੱਜ ਕਰੀਬਨ ਲਾਓ ਵੀ 7 ਸਾਲ ਹੋ ਗਏ ਆ।
ਹੂੰ ਜੀ
ਹਾਂਜੀ, ਉਹ ਗੁਰਮਤਿ ਪ੍ਰਚਾਰ ਦਾ। ਅਤੇ ਇੱਥੇ ਹੁਣ ਆਪਣਾ ਹੋ ਜਾਣਾ ਸਥਾਨ ਸ਼ੁਰੂ, ਅਤੇ ਫਿਰ ਲਾਹਾ ਲਓ, ਤੁਸੀਂ ਵੀ ਲਓ, ਸਾਰੇ ਆਓ।
ਜੀ
ਹਾਂਜੀ, ਸੰਗਤ ਨੂੰ ਵੀ ਕਹੋ।
ਜੀ।
ਹਾਂਜੀ ਵਾਹਿਗੁਰੂ।
ਵੈਸੇ ਇਹ ਜ਼ਿੰਮੇਵਾਰੀ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ ਨਾ ਜੀ, ਸਥਾਨ ਬਣਾਉਣਾ ਜਾਂ ਕੁਛ ਇੱਦਾਂ।
ਹਾਂਜੀ, ਫਿਰ ਇੱਕ ਮਜਬੂਰੀ ਬਣ ਗਈ, ਕਿਉਂਕਿ ਜਦੋਂ ਪਰਿਵਾਰ ਵੱਡਾ ਹੋ ਜਾਂਦਾ ਨਾ।
ਹਾਂ।
ਪਰ ਚਲੋ ਇਹ ਹੈ ਕਿ ਸਾਡੇ ਇੱਥੇ ਆਪਣੇ ਕੋਈ ਉਹ ਨਹੀਂ ਹੈਗਾ ਵੀ ਇੱਥੇ ਕੋਈ ਧਾਗੇ ਤਵੀਤ, ਵੀਰਵਾਰ ਸ਼ਨੀਵਾਰ, ਹਾਂਜੀ, ਕੋਈ ਜੋਤਾਂ, ਕੋਈ ਭੂਤ, ਕੋਈ ਇਹੋ ਜਿਹਾ ਤਾਂ ਹੈ ਨਹੀਂ।
ਹੂੰ
ਇਹ ਤਾਂ ਇੱਕ ਇਕੱਲਾ ਗੁਰਮੰਤਰ ਦਾ ਅਭਿਆਸ ਕਰਨਾ, ਗੁਰਬਾਣੀ ਪੜ੍ਹਨੀ ਸਿੱਖਣੀ ਆ, ਕੀਰਤਨ ਕਿਵੇਂ ਕਰਨਾ ਉਹ ਸਿੱਖਣਾ, ਗੱਤਕੇ ਦਾ ਸਾਰਾ ਖੇਲ ਜੋ ਗੁਰਮਤਿ ਸਾਨੂੰ ਵਿੱਦਿਆ ਦਿੱਤੀ ਆ ਉਹ ਸਿੱਖਣਾ, ਸ਼ਬਦ ਦਾ ਅਭਿਆਸ ਹੋਣਾ, ਹੋਰ ਇੱਕ ਜਿਵੇਂ ਇੱਕ ਵਿਦਿਆਲਿਆ, ਬ੍ਰਹਮ ਵਿਦਿਆਲਿਆ।
ਹੂੰ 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 ਹੂੰ।
ਹਾਂ, ਹੋਰ ਇਸ ਤੋਂ ਉੱਪਰ ਨਹੀਂ ਕੁਛ।
ਸੋ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਵਕਤ ਦਿੱਤਾ, ਐਡੇ ਸੋਹਣੇ ਤੁਹਾਡੇ ਤੋਂ ਵਿਚਾਰ ਸੁਣਨ ਨੂੰ ਮਿਲੇ।
ਹਾਂਜੀ ਹਾਂਜੀ, ਬਹੁਤ ਧੰਨਵਾਦ ਆਪ ਜੀ ਦਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ simranjeet singh tohana ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਆਸ ਕਰਦਾ ਕਿ ਬੜਾ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਕਿਵੇਂ ਲੱਗਿਆ ਇੰਟਰਵਿਊ, ਕਿਵੇਂ ਲੱਗਿਆ ਇਹ ਪੋਡਕਾਸਟ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਦਿਓ ਤਾਂ ਜੋ ਸਾਡੀ ਨਵੀਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਅੱਜ ਦੇ ਲਈ ਇੰਨਾ ਹੀ, ਆਪਣਾ ਰੱਖੋ ਖਿਆਲ, ਜੁੜੇ ਰਹੋ ਉਸ ਇੱਕ ਦੇ ਨਾਲ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।